ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਬਾਈ? ਸੋ ਬਾਈ ਜੀ, ਅੱਜ ਦੀ ਵੀਡੀਓ ਦੇ ਵਿੱਚ ਕਰਾਹੇ ਬਾਰੇ ਤੇ ਕਲਟੀਵੇਟਰ ਹਲਾਂ ਬਾਰੇ ਗੱਲਬਾਤ ਕਰਾਂਗੇ। ਸੋ ਬਾਈ ਜੀ, ਆਪਾਂ ਨੂੰ ਕਰਾਹੇ ਬਾਰੇ ਨਵੇਂ ਸ਼ਹਿਰ ਤੋਂ ਆਪਣੀ ਵੀਡੀਓ ਦੇਖ ਕੇ ਆਪਾਂ ਨੂੰ ਆਰਡਰ ਆਇਆ ਸੀਗਾ ਅੱਜ ਤੋਂ 15 ਕੁ ਦਿਨ ਪਹਿਲਾਂ। ਸੋ ਬਾਈ ਨੇ ਆਪਣਾ ਸੋਸ਼ਲ ਮੀਡੀਆ ਦੇ ਉੱਤੇ, YouTube ਦੇ ਉੱਤੇ ਵੀਡੀਓ ਦੇਖੀ ਸੀ ਕਰਾਹੇ ਦੀ, ਸਪੈਸ਼ਲ ਮਾਡਲ ਦੀ। ਸੋ ਬਾਈ ਨੇ ਆਪਾਂ ਨੂੰ ਇਮੀਡੀਏਟਲੀ ਉਸੇ ਟਾਈਮ ਹੀ ਆਪਾਂ ਨੂੰ ਕਰਾਹੇ ਬਾਰੇ ਆਰਡਰ ਦਿੱਤਾ। ਸੋ ਜਿਹੜਾ ਸਪੈਸ਼ਲ ਮਾਡਲ ਕਰਾਹਾ ਆਪਾਂ ਬਣਾਇਆ ਹੈਗਾ, ਉਸ ਬਾਰੇ ਗੱਲਬਾਤ ਕਰਾਂਗੇ ਪਹਿਲਾਂ ਤਾਂ। ਉਸ ਤੋਂ ਬਾਅਦ ਬਾਈ ਜੀ ਆਪਾਂ ਕਲਟੀਵੇਟਰ ਹਲਾਂ ਬਾਰੇ ਗੱਲਬਾਤ ਕਰਾਂਗੇ ਵੀ ਕਿੱਥੋਂ ਸਾਨੂੰ ਆਰਡਰ ਆਇਆ ਸੀ, ਕਿਵੇਂ ਇਹ ਸਬੱਬ ਬਣਿਆ, ਸਾਰੀ ਗੱਲਬਾਤ ਆਪਾਂ ਕਰਾਂਗੇ ਵੀਡੀਓ ਦੇ ਵਿੱਚ। ਆਪਣੇ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਲਾਜ਼ਮੀ ਸ਼ੇਅਰ ਕਰ ਦਿਓ ਕਿਸਾਨ ਭਰਾਵਾਂ ਤੱਕ, ਤਾਂ ਜੋ ਆਪਣਾ ਨੰਬਰ, ਕੰਟੈਕਟ ਨੰਬਰ ਉਹਨਾਂ ਤੱਕ ਸੌਖਾ ਪਹੁੰਚ ਜੇ। ਜਿਹੜੇ ਭਰਾ ਕਰਾਹਾ, ਕਲਟੀਵੇਟਰ ਹਲ, ਜਿੰਦਰਾ ਬਣਾਉਣ ਲਈ ਚਾਹਵਾਨ ਨੇ, ਉਹਨਾਂ ਤੱਕ ਆਪਣਾ ਨੰਬਰ, ਕੰਟੈਕਟ ਨੰਬਰ ਸੌਖਾ ਪਹੁੰਚ ਜੇ। ਸੋ ਸਭ ਤੋਂ ਪਹਿਲਾਂ ਤਾਂ ਬਾਈ ਜੀ ਕਰਾਹੇ ਬਾਰੇ ਗੱਲਬਾਤ ਕਰਦੇ ਹਾਂ। ਸੋ ਜੇ ਕਰਾਹ ਦੇ ਸਾਈਜ਼ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਤਾਂ ਬਾਈ ਜੀ ਕਰਾਹੇ ਦਾ ਸਾਈਜ਼ ਆ 8 ਫੁੱਟ ਕਰਾਹੇ ਦੀ ਲੰਬਾਈ ਆ ਤੇ 26 ਇੰਚੀ ਕਰਾਹੇ ਦੀ ਉਚਾਈ ਆ। ਇਹ ਸਾਈਜ਼ ਟ੍ਰੈਂਡਿੰਗ ਦੇ ਵਿੱਚ ਚੱਲਦਾ, ਇਹਦੀ ਵਿਕਰੀ ਵੀ ਜ਼ਿਆਦੇ ਆ ਤੇ ਇਹ ਮੰਨ ਕੇ ਚੱਲੋ ਹਰ ਇੱਕ ਟਰੈਕਟਰ ਦੇ ਅਕੋਰਡਿੰਗ ਚੱਲ ਜਾਂਦਾ ਕਰਾਹਾ। ਸੋ ਤਾਂ ਕਰਕੇ ਇਹ ਜ਼ਿਆਦਾ ਕਰਾਹਾ ਵਿਕਦਾ ਗਾ। ਸੋ ਇਹ ਤਾਂ ਕਰਕੇ ਬਾਈ ਨੇ ਆਪਾਂ ਨੂੰ ਆਰਡਰ ਕੀਤਾ ਕਰਾਹਾ। ਸੋ ਇਹਦੇ ਜੇ ਵਿੱਚ ਆਪਾਂ ਵਜਨ ਦੀ ਗੱਲ ਕਰੀਏ, ਵਜਨ ਕਰਾਹੇ ਦੇ ਵਿੱਚ 2 ਕੁਇੰਟਲ ਦੇ ਨੀਅਰ ਅਬਾਊਟ ਕਰਾਹੇ ਦੇ ਵਿੱਚ ਵਜਨ ਆ। ਬਾਕੀ ਇਹਦੇ ਵਿੱਚ ਡਬਲ ਘੋੜੀ ਵਗੈਰਾ ਵੀ ਲੱਗੀ ਹੋਈ ਆ, ਫੁੱਲ ਔਨ ਮਜ਼ਬੂਤ ਕਰਾਹਾ ਇਹ ਬਣਿਆ ਹੋਇਆ ਹੈਗਾ। ਜੇ ਇਹਦੇ ਵਿੱਚ ਆਪਾਂ ਚਾਦਰ ਵਗੈਰਾ ਦੀ ਗੱਲ ਕਰੀਏ, ਟਾਟਾ ਅਲਬਾਰੋ ਦੀ ਕਾਲੀ ਚਾਦਰ ਲੱਗੀ ਇਹਦੇ ਵਿੱਚ 10 ਗੇਜ ਦੀ, ਤੇ ਛੁਰੀ ਵਗੈਰਾ ਵੀ ਆਪਾਂ ਇਹਦੇ ਵਿੱਚ ਸਪੈਸ਼ਲ ਲਾਈ ਹੋਈ ਆ। ਸੋ ਇਹ ਤਾਂ ਜੀ ਕਰਾਹੇ ਦੀ ਅਗਲੀ ਸਾਈਡ ਸੀ। ਇਸ ਤੋਂ ਬਾਅਦ ਕਰਾਹੇ ਦੇ ਬੈਕ ਸਾਈਡ ਦੀ ਗੱਲ ਕਰ। ਸੋ ਬਾਈ ਜੀ, ਕਰਾਹੇ ਦੇ ਬੈਕ ਸਾਈਡ ਦੀ ਜੇ ਗੱਲ ਕਰੀਏ ਆਪਾਂ, ਇਹਦੇ ਵਿੱਚ ਆਪਾਂ ਉੱਤੇ ਥੱਲੇ ਡਬਲ ਬੀਮ ਲਾਏ ਹੋਏ ਆ 2.5 ਇੰਚੀ ਦੋ ਸੂਤ ਵਾਲੇ, ਪੂਰੇ ਮਜ਼ਬੂਤ ਤੇ ਹੈਵੀ। ਸੋ ਇਹਦੇ ਵਿੱਚ ਸਪੋਰਟਾਂ ਵਗੈਰਾ ਵੀ ਵੱਧ ਲੱਗੀਆਂ ਹੋਈਆਂ ਨੇ। ਸੋ ਵਿਚਾਲੇ ਵੀ ਚਾਦਰ ਨੂੰ ਸਪੋਰਟ ਦਿੱਤੀ ਹੋਈ ਆ ਆਪਾਂ, ਥੱਲੇ ਵੀ ਸਪੋਰਟਾਂ ਵਗੈਰਾ ਵੱਧ ਲੱਗੀਆਂ ਹੋਈਆਂ ਨੇ। ਆਹ ਹੁੱਕ ਨੂੰ ਵੀ ਜ਼ਿਆਦਾ ਸਪੋਰਟ ਆ ਜਾਂਦੀ ਤੇ ਚਾਦਰ ਨੂੰ ਵੀ ਸਪੋਰਟ ਆ ਜਾਂਦੀ ਆ। ਸੋ ਫੁੱਲ ਵਧੀਆ ਮਜ਼ਬੂਤ ਇਹ ਕਰਾਹਾ ਬਣਿਆ ਹੋਇਆ। ਜਦੋਂ ਬਾਈ ਦੇ ਪਿੰਡ ਆਪਾਂ ਪਹੁੰਚੇ, ਸੋ ਬਾਈ ਨੂੰ ਆਪਾਂ ਹੈਂਡਓਵਰ ਕਰਾਇਆ ਕਰਾਹਾ। ਸੋ ਬਾਈ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ, ਆਪਣਾ ਕੰਮਕਾਰ ਬਾਈ ਨੂੰ ਕਿਵੇਂ ਲੱਗਿਆ, ਕਿਵੇਂ ਕਰਾਹਾ ਲੱਗਿਆ। ਸੋ ਬਾਕੀ ਜਿਹੜਾ ਭਰਾ ਬਾਈ ਕਰਾਹਾ ਬਣਾਉਣ ਲਈ ਪਲਾਨ ਕਰ ਰਿਹਾ ਹੈਗਾ, ਤਾਂ ਸਕਰੀਨ ਤੇ ਆਪਣਾ ਨੰਬਰ ਚੱਲੀ ਜਾਂਦਾ, ਸਾਨੂੰ ਕਾਲ ਕਰਕੇ ਤੁਸੀਂ ਕਰਾਹੇ ਬਾਰੇ ਜਾਣਕਾਰੀ ਲੈ ਸਕਦੇ ਹੋ ਤੇ ਬੁੱਕ ਕਰਨ ਲਈ ਸਾਡਾ ਸਕਰੀਨ ਤੇ ਚੱਲਦਾ ਨੰਬਰ ਆ ਵੀ ਤੁਸੀਂ ਕਾਲ ਕਰਕੇ ਕਰਾਹਾ ਬੁੱਕ ਕਰ ਸਕਦੇ ਹੋ। ਹਲਾਂ ਬਾਰੇ ਗੱਲਬਾਤ ਕਰਦੇ ਹਾਂ। ਦਰਅਸਲ ਬਾਈ ਬਿੱਟੂ ਨਾ ਆਪਾਂ ਨੂੰ ਆਸਟ੍ਰੇਲੀਆ ਤੋਂ ਬੈਠਾ ਕਾਲ ਕਰਦਾ ਆਪਣੀ YouTube ਉੱਤੇ ਵੀਡੀਓ ਦੇਖ ਕੇ। ਸੋ ਬਾਈ ਜੀ, ਬਾਈ ਕਹਿੰਦਾ ਵੀ ਆਪਣਾ ਹੁਸ਼ਿਆਰਪੁਰ ਦੇ ਲਾਗੇ ਪਿੰਡ ਆ ਧਿੰਗੜ ਖੁਰਦ। ਸੋ ਬਾਈ ਜੀ, ਆਪਾਂ ਨੂੰ 13 ਕਲਟੀਵੇਟਰ ਹਲ ਰੈਡੀ ਕਰ ਦਿਓ ਤੇ ਉੱਥੇ ਡਿਲੀਵਰ ਕਰ ਦਿਓ। ਸੋ ਬਾਈ ਨੂੰ ਡਿਲੀਵਰੀ ਦੇਵਾਂਗੇ ਆਪਾਂ। ਹਲਾਂ ਦਾ ਜਿਹੜਾ ਉਹ ਵਜਨ ਹੈਗਾ। ਸੋ ਜੇ ਕੈਮਰਾ ਨੇੜੇ ਕਰਕੇ ਦਿਖਾ ਦੇ ਮੇਰਾ ਵੀਰ, ਜੇ ਇਹਦੇ ਵਿੱਚ ਆਪਾਂ ਬਾਈ ਜੀ ਆਮ ਤੁਸੀਂ ਹਲਾਂ ਦੇ ਵਿੱਚ ਦੇਖਿਆ ਹੋਣਾ ਐਂਗਲ ਵਗੈਰਾ ਲੱਗਦੀ ਹੈ, ਬਟ ਇਹਦੇ ਵਿੱਚ ਆਪਾਂ ਬੱਤਾ ਬਣਾ ਕੇ ਲਾਇਆ ਕਰਾਹੇ ਵਾਂਗੂ, ਪੂਰਾ ਵਧੀਆ ਤੇ ਮਜ਼ਬੂਤ ਹੈਵੀ, ਤਾਂ ਜੋ ਕਈ ਵਾਰੀ ਹਲ ਵਗੈਰਾ ਥੱਲੋਂ ਅੜ ਜਾਵੇ ਤਾਂ ਫਰੇਮ ਦੇ ਵਿੱਚ ਵੱਟ ਨਾ ਪਵੇ। ਇਹ ਵੱਡੀ ਗੱਲ ਹੁੰਦੀ ਆ ਵੀ ਕਈ ਵਾਰੀ ਜ਼ਿਆਦਾ ਹਲ ਲੱਗ ਜੇ ਤਾਂ ਥੱਲੜਾ ਹਲ ਭਾਵੇਂ ਵਿੰਗਾ ਹੋ ਜਾਵੇ, ਉਹ ਸਿੱਧਾ ਹੋ ਜਾਂਦਾ, ਬਟ ਫਰੇਮ ਨਹੀਂ ਸਿੱਧਾ ਹੁੰਦਾ, ਇਹਦੇ ਵਿੱਚ ਵੱਟ ਵਗੈਰਾ ਨਹੀਂ ਪੈਂਦਾ। ਸੋ ਫੁੱਲ ਵਧੀਆ ਸਫਾਈ ਨਾਲ। ਬਾਕੀ ਹਲ ਬਾਈ ਨੇ ਚੱਲਦੇ ਦੇਖੇ ਸੀ ਵੀਡੀਓ ਦੇ ਵਿੱਚ, ਬਾਈ ਕਹਿੰਦਾ ਵੀ ਬਹੁਤ ਸੋਹਣਾ ਤੇ ਸੁੱਧ ਤੁਹਾਡਾ ਕੰਮ ਆਗਾ। ਸੋ ਬਾਈ ਨੇ ਆਪਾਂ ਨੂੰ ਆਰਡਰ ਦਿੱਤਾ ਸੀਗਾ, ਸੋ ਡਿਲੀਵਰੀ ਦੇਵਾਂਗੇ, ਹੈਂਡਓਵਰ ਕਰਾਂਗੇ ਬਾਈ ਨੂੰ ਜਦੋਂ, ਤੇ ਉਹਨਾਂ ਦਾ ਰਿਵਿਊ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਆਪਣੇ ਨਾਲ ਐਂਡ ਤੱਕ ਜੁੜੇ ਰਹੋ ਬਾਈ। ਤੇ ਇਹਦੇ ਵਿੱਚ ਵਜਨ ਵਗੈਰਾ ਦੀ ਆਪਾਂ ਗੱਲ ਕਰ ਲਈ, ਘੋੜੀ ਵਗੈਰਾ ਵੀ ਫੁੱਲ ਵਧੀਆ ਮੇਨਟੇਨ ਵਾਲੀ ਉੱਚੀ ਪੂਰੀ ਪਾਈ ਹੋਈ ਹੈਗੀ। ਤੇ ਬਾਕੀ ਜਿਹੜੀਆਂ ਟੈਨਾਂ ਵਗੈਰਾ ਲੱਗੀਆਂ ਹੋਈਆਂ ਗਾ, ਉਹ ਵੀ ਫੁੱਲ ਵਧੀਆ ਲੱਗੀਆਂ ਹੋਈਆਂ, 2.5 ਇੰਚੀ 6 ਸੂਤ ਵਾਲੀਆਂ ਪੂਰੀਆਂ ਮੋਟੀਆਂ, ਇਹ ਵੀ ਬਹੁਤ ਵਧੀਆ ਲੱਗੀਆਂ ਹੋਈਆਂ। ਬਾਕੀ ਇਹਦੇ ਵਿੱਚ ਜਿਹੜੀਆਂ ਸਪੋਰਟਾਂ ਵਗੈਰਾ ਗਾ, ਉਹ ਵੀ ਫੁੱਲ ਵਧੀਆ ਤੇ ਮਜ਼ਬੂਤ ਲਾਈਆਂ ਹੋਈਆਂ ਗਾ। ਬਾਕੀ ਹਲਾਂ ਬਾਰੇ, ਬਰੀਕੀ ਬਾਰੇ ਜਾਣਕਾਰੀ ਆਪਾਂ ਦਿੱਤੀ ਹੋਈ ਆ, ਆਪਣੇ YouTube ਤੇ ਆਪਾਂ ਵੀਡੀਓ ਪਾਈ ਹੋਈ ਆ, ਸੋ ਤੁਸੀਂ ਜਾ ਕੇ ਜਰੂਰ ਚੈੱਕ ਕਰਿਓ। ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈਗਾ। ਤੇ ਜਿਹੜਾ ਭਰਾ ਬਈ ਆਪਣੇ ਨਾਲ Facebook page ਤੇ ਪਹਿਲੀ ਵਾਰ ਜੁੜਿਆ, ਸੋ Facebook page ਨੂੰ ਫੋਲੋ ਕਰ ਲਿਓ ਤੇ YouTube channel ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ ਬੈਲ ਆਈਕਨ ਤੇ ਕਲਿੱਕ ਕਰਕੇ, ਕਿਉਂਕਿ ਖੇਤੀਬਾੜੀ ਸੰਦਾਂ ਦੇ ਰਿਲੇਟਡ ਆਪਾਂ ਅਪਡੇਟ ਹਰ ਰੋਜ਼ ਆਪਣੇ Facebook page ਤੇ ਤੇ YouTube channel ਉੱਤੇ ਪਾਉਂਦੇ ਰਹਿੰਦੇ ਆ। ਸੋ ਬਹੁਤ ਸਾਰਾ ਪਿਆਰ ਦੇ ਰਹੇ ਹੋ ਤੁਸੀਂ ਭਰਾ ਵੀਡੀਓਸ ਨੂੰ। ਤੁਹਾਡੇ ਇੱਕ ਸ਼ੇਅਰ ਨਾਲ ਬਾਈ ਜੀ ਦੂਰ ਬੈਠੇ ਭਰਾਵਾਂ ਤੱਕ ਆਪਣਾ ਨੰਬਰ, ਕੰਟੈਕਟ ਨੰਬਰ ਸੌਖਾ ਪਹੁੰਚ ਜਾਂਦਾ। ਸੋ ਵੀਡੀਓ ਨੂੰ ਵੀ ਲਾਜ਼ਮੀ ਸ਼ੇਅਰ ਕਰ ਦਿਓ ਜੀ। ਸੋ ਬਾਈਆਂ ਦਾ ਰਿਵਿਊ ਤੁਹਾਡੇ ਨਾਲ ਸਾਂਝਾ ਕਰਾਂਗੇ, ਆਪਣੇ ਨਾਲ ਐਂਡ ਤੱਕ ਜੁੜੇ ਰਹੋ ਜੀ। ਥੋੜੀ ਦੂਰ ਹੀ ਰਹਿ ਗਿਆ ਨਵਾਂ ਸ਼ਹਿਰ ਤਾਂ ਹਨਾ, 3 ਕਿਲੋਮੀਟਰ ਵਾਟ ਰਹਿ ਗਿਆ ਹਨਾ। ਫਾਈਨਲੀ ਜੀ ਬਾਈਆਂ ਨੂੰ ਕਰਾਹਾ ਹੈਂਡਓਵਰ ਕਰਾਤਾ ਆਪਾਂ। ਸੋ ਬਾਈ ਆਪਣੇ ਨਾਲ ਹੈ, ਇਹਨਾਂ ਨਾਲ ਗੱਲਬਾਤ ਕਰਦੇ ਆਪਾਂ। ਬਾਈ, ਕਿਵੇਂ ਲੱਗਿਆ ਤੁਹਾਨੂੰ ਕਰਾਹਾ?
ਕਰਾਹ ਤੁਹਾਡਾ ਬਹੁਤ ਵਧੀਆ ਜੀ। ਇਹਦੀ ਜਿਹੜੀ ਬਣਤਰ ਆ ਨਾ, ਬਹੁਤ ਵਧੀਆ ਆ। ਜਿਸ ਤਰ੍ਹਾਂ ਸਾਡੇ ਇੱਧਰ ਲੋਕਲ ਕਰਾਹ ਬਣਦੇ ਆ, ਇੱਦਾਂ ਬਣਤਰ ਨਹੀਂ ਕਿਸੇ ਦੀ ਵੀ ਹੈਗੀ ਆ। ਬਹੁਤ ਵਧੀਆ ਕਰਾਹ ਦੀ ਬਣਤਰ ਆ, ਦੇਖਣ ਨੂੰ ਬਹੁਤ ਵਧੀਆ ਆ, ਯਾਰ ਵਧੀਆ ਆ, ਟੌਰੀ ਕਰਾਹ ਆ, ਦੇਖਿਆ ਵੀ ਵਧੀਆ ਆ। ਹਾਂਜੀ।
ਤੇ ਇੱਕ ਵਾਰੀ ਆਪਣਾ ਪਿੰਡ ਜ਼ਰੂਰ ਦੱਸ ਦਿਓ ਜੀ, ਕਿੰਨੀ ਬਾਟ ਹੈ ਇਹ ਵੀ ਜ਼ਰੂਰ ਦੱਸ ਦਿਓ।
ਬਾਟ ਹੈਗੀ ਜੀ ਸਾਡੇ 250 ਕਿਲੋਮੀਟਰ ਆ, ਬਠਿੰਡੇ ਤੋਂ ਬਾਈ ਆਏ ਆ, ਕੋਟ ਸ਼ਮੀਰੇ ਤੋਂ।
ਠੀਕ ਹੈ।
ਤੇ ਸਾਡਾ ਜ਼ਿਲ੍ਹਾ ਨਵਾਂ ਸ਼ਹਿਰ ਹੈ ਜੀ, ਪਿੰਡ ਹਯਾਤਪੁਰ ਰੁੜਕੀ।
ਠੀਕ ਹੈ।
ਹਾਂ ਜੀ, ਸਾਨੂੰ ਡਿਲੀਵਰ ਕੀਤਾ ਅੱਜ ਬਾਈਆਂ ਦਾ, ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਨ੍ਹਾਂ ਦਾ ਸਾਨੂੰ ਅੱਜ ਕਰਾਹ ਡਿਲੀਵਰ ਕਰਾਇਆ।
ਠੀਕ ਹੈ ਜੀ, ਉਹ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਵੀ।
ਮੁਬਾਰਕਾਂ ਤੁਹਾਨੂੰ ਜੀ।
ਹਾਂਜੀ ਬਜ਼ੁਰਗੋ, ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਾ, ਬਹੁਤ ਖਰਾ ਲੱਗਾ ਮੈਨੂੰ। ਸਾਡੇ ਏਰੀਏ ਵਿੱਚ ਇਦਾਂ ਦਾ ਕਰਾਹ ਹਜੇ ਤੱਕ ਕੋਈ ਆਇਆ ਨਹੀਂ ਹੈਗਾ, ਨਾ ਅਸੀਂ ਅੱਖੀਂ ਵੀ ਨਹੀਂ ਦੇਖਿਆ ਵੀ ਇਦਾਂ ਦਾ ਕਰਾਹ ਬਣਿਆ ਵਾ ਹੋਊਗਾ।
ਠੀਕ ਹੈ ਜੀ।
ਬਹੁਤ ਵਧੀਆ ਬਣਿਆ। ਬਹੁਤ ਬਹੁਤ ਧੰਨਵਾਦ, ਵਧੀਆ ਤੁਹਾਡਾ ਲਿਆ ਕੇ ਇੱਥੇ ਪਹੁੰਚ ਸਾਨੂੰ ਦਿੱਤੀ ਹੈ ਤੁਸੀਂ।
ਠੀਕ ਹੈ ਜੀ। ਸੋ ਬਾਈ ਜੀ, ਤੁਸੀਂ ਵੀ ਜਰੂਰ ਵਿਜ਼ਿਟ ਕਰਿਓ, ਜਿਹੜਾ ਭਰਾ ਦੂਰੋਂ ਨੇੜੋਂ ਕਿਤੋਂ ਕਰਾਹਾ ਬਣਾਉਣ ਲਈ ਪਲਾਨ ਕਰ ਰਿਹਾ ਤਾਂ ਇੱਕ ਵਾਰੀ ਜਰੂਰ ਵਿਜ਼ਿਟ ਕਰਿਓ ਮਿਸਤਰੀ ਲਾਭ ਸਿੰਘ ਕੋਟਸ਼ਮੀਰ, ਦੁਕਾਨ ਨੰਬਰ 3 ਉੱਤੇ। ਬਾਕੀ ਕਰਾਹਾ ਬੁੱਕ ਕਰਨ ਲਈ ਸਾਡਾ ਸਕਰੀਨ ਉੱਤੇ ਨੰਬਰ ਚੱਲੀ ਜਾਂਦਾ ਬਾਈ, ਤੁਸੀਂ ਕਾਲ ਕਰਕੇ ਕਰਾਹਾ ਬੁੱਕ ਕਰ ਸਕਦੇ ਹੋ। ਲਓ ਵੀ ਸੱਜਣੋ, ਕਰਾਹਾ ਆਪਾਂ ਡਿਲੀਵਰ ਕਰਤਾ ਬਾਈਆਂ ਨੂੰ। ਬਹੁਤ ਵਧੀਆ ਇਨਸਾਨ ਸੀ ਬਾਈ, ਬਹੁਤ ਸੇਵਾ ਕਰੀ ਬਾਈਆਂ ਨੇ। ਸੋ ਹੁਣ ਕਰਾਹਾ ਹਲ ਡਿਲੀਵਰ ਕਰਨ ਜਾ ਰਹੇ ਹਾਂ ਬਾਈਆਂ ਕੋਲੇ ਆਪਾਂ, ਸੋ ਉੱਥੇ ਜਾ ਕੇ ਗੱਲਬਾਤ ਕਰਾਵਾਂਗੇ ਤੁਹਾਡੀ ਆਪਾਂ, ਆਪਣੇ ਨਾਲ ਜੁੜੇ ਰਹੋ। ਸੋ ਫਾਈਨਲੀ ਜੀ ਬਾਈ ਨੂੰ ਆਪਾਂ ਹਲ ਆ ਜਿਹੜੇ ਹੈਂਡਓਵਰ ਕਰਤੇ ਆ, ਬਾਈ ਆਪਣੇ ਨਾਲ ਨੇ, ਬਾਈ ਨੂੰ ਪੁੱਛਦੇ ਆ ਕਿਵੇਂ ਲੱਗੇ ਬਾਈ ਤੁਹਾਨੂੰ ਹਲ?
ਭਾਜੀ ਵਧੀਆ ਲੱਗੇ ਜੀ।
ਠੀਕ ਹੈ ਜੀ, ਕੋਈ ਕਮੀ ਪੇਸ਼ੀ ਵੀਰੇ?
ਹਾਂਜੀ। ਨਹੀਂ, ਸਭ ਠੀਕ ਹੈ ਭਾਜੀ।
ਠੀਕ ਹੈ ਬਾਈ, ਆਰਡਰ ਤੁਹਾਡੇ ਬ੍ਰਦਰ ਨੇ ਦਿੱਤਾ ਸੀ ਬਾਹਰੋਂ?
ਹਾਂਜੀ ਹਾਂਜੀ ਭਾਜੀ, ਬਾਹਰੋਂ।
ਠੀਕ ਹੈ ਬਾਈ, ਵਧੀਆ ਲੱਗੇ ਤੁਹਾਨੂੰ, ਕੋਈ ਕਮੀ ਪੇਸ਼ੀ ਕੁਛ ਤਾਂ ਨਹੀਂ ਲੱਗੇ?
ਨਹੀਂ ਨਹੀਂ, ਬਿਲਕੁਲ ਠੀਕ ਹੈ ਭਾਜੀ।
ਠੀਕ ਹੈ ਬਾਈ, ਸੋ ਵਧੀਆ ਮਜ਼ਬੂਤ ਬਣੇ ਹੋਏ ਆ। ਠੀਕ ਹੈ, ਬਾਕੀ ਜਿਵੇਂ ਤੁਸੀਂ ਵੀਡੀਓ ਦੇਖੇ ਸੀ ਉਹੇ ਜਿਹੀ ਬਣਾ ਕੇ ਭੇਜਿਆ ਤੁਹਾਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, thank you.
ਠੀਕ। Okay ਭਾਜੀ।
ਲਓ ਬਾਈ ਜੀ, ਕਰਨਾ ਚਾਹੁੰਦੇ ਹੋ ਤਾਂ ਆਪਣਾ ਸਕਰੀਨ ਤੇ ਚੱਲਦਾ ਨੰਬਰ ਆ, ਤੁਸੀਂ ਕਾਲ ਕਰਕੇ ਹਲ ਬੁੱਕ ਕਰ ਸਕਦੇ ਹੋ। 11 ਬਣਾਉਣੇ ਆ 11, 13 ਬਣਾਉਣੇ ਆ 13 ਜੀ। ਸੋ ਕਾਲ ਕਰ ਲਿਓ ਤੇ ਵਿਜ਼ਿਟ ਕਰਨਾ ਨਾ ਭੁੱਲਣਾ, ਮਿਸਤਰੀ ਲਾਭ ਸਿੰਘ ਕੋਟਸਮੀਰ, ਦੁਕਾਨ ਨੰਬਰ 3 ਉੱਤੇ। ਸੋ ਜਰੂਰ ਦਿਓ ਸੇਵਾ ਦਾ ਮੌਕਾ ਜੀ। ਬਾਕੀ ਲਾਜ਼ਮੀ ਸ਼ੇਅਰ ਕਰ ਦਿਓ ਕਿਸਾਨ ਭਰਾਵਾਂ ਤੱਕ ਵੀਡੀਓ, ਤਾਂ ਜੋ ਆਪਣਾ ਨੰਬਰ, ਕੰਟੈਕਟ ਨੰਬਰ ਉਹਨਾਂ ਤੱਕ ਸੌਖਾ ਪਹੁੰਚ ਜੇ, ਘਰ ਬੈਠਿਆਂ ਤੱਕ, ਬਾਈਆਂ ਤੱਕ। ਸੋ ਜਰੂਰ ਕਰਿਓ ਜੀ ਸ਼ੇਅਰ। ਧੰਨਵਾਦ।